ਜੀ ਬੀਜ ਦੇ ਪ੍ਰਧਾਨ ਨੂੰ ਉੱਠ ਕੇ ਆ ਗਏ ਤਾਂ ਹੋਰ ਵੀ ਇੱਕ بڑا ਮਹੱਤਵਪੂਰਨ ਸਵਾਲ ਪੁੱਛਿਆ ਤੁਸੀਂ ਦੇਖੋ ਮੈਂ ਪਹਿਲਾਂ ਵੀ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਡਾਇਰੈਕਟ ਸੱਤ ਮੈਂਬਰੀ ਕਮੇਟੀ ਨੂੰ ਭਰਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਜਿਹੜਾ ਕਰਨ ਦਾ ਆਦੇਸ਼ ਦਿੱਤਾ ਸੀ ਪਰ ਪਹਿਲਾਂ ਤਾਂ ਇਹ ਹੈ ਕਿ 2 ਮਹੀਨੇ ਬੀਤ ਜਾਣ ਦੇ ਬਾਵਜੂਦ ਜਿਹੜਾ ਹੈ ਉਸ ਸੱਤ ਮੈਂਬਰੀ ਕਮੇਟੀ ਦੇ ਮੁਖੀ ਨੇ ਜਿਹੜਾ ਹੈ ਉਹ ਭਰਤੀ ਕਮੇਟੀ ਦੀ ਜਿਹੜੀ ਹੈ ਮੀਟਿੰਗ ਨਹੀਂ ਅਰੇਂਜ ਕੀਤੀ ਬੁਲਾਈ ਜੇ ਮੀਟਿੰਗ ਬੁਲਾਈ ਤੇ ਉਹਨਾਂ ਨੇ ਜਿਹੜਾ ਹੈ ਸਰਦਾਰ ਬਲਵਿੰਦਰ ਸਿੰਘ ਜੀ ਭੁੰਗੜ ਨੂੰ ਸੱਦਾ ਦਿੱਤਾ ਕਿ ਉਸ ਮੀਟਿੰਗ ਦੇ ਵਿੱਚ ਅਗਲੀ ਜਿਹੜੀ ਮੀਟਿੰਗ ਦੇ ਵਿੱਚ ਹੈ ਉਹ ਸ਼ਾਮਲ ਹੋਣਗੇ ਔਰ ਸਾਰੇ ਦੁਨੀਆ ਭਰ ਦੇ ਸਿੱਖਾਂ ਨੂੰ ਪਤਾ ਹੈ ਔਰ ਤੁਹਾਡੀ ਮੀਡੀਆ ਜਿਹੜਾ ਤੁਹਾਡਾ ਬਾਰ-ਬਾਰ ਹਰ ਰੋਜ਼ ਚੈਨਲ ਤੋਂ ਜਿਹੜਾ ਕਹਿ ਰਿਹਾ ਸੀ ਕਿ ਜਿਹੜੀ ਮੀਟਿੰਗ ਹੋ ਰਹੀ ਹੈ ਹੁਣ ਅੱਗੇ ਤੇ ਉਸ ਮੀਟਿੰਗ ਦੇ ਵਿੱਚ 13 ਤਰੀਕ ਨੂੰ ਸਰਦਾਰ ਬਲਵਿੰਦਰ ਸਿੰਘ ਭੁੰਗੜ ਨੇ ਜਿਹੜਾ ਹੈ ਉਹ ਹਾਜ਼ਰ ਹੋਣਾ ਤੇ ਅੱਜ ਮੈਂ ਸਰਦਾਰ ਬਲਵਿੰਦਰ ਸਿੰਘ ਭੁੰਗੜ ਦਾ ਬਿਆਨ ਸੁਣ ਰਿਹਾ ਸੀ ਉਹ ਕਹਿੰਦੇ ਮੈਨੂੰ ਤਾਂ ਮੀਟਿੰਗ ਦੇ ਲਈ ਕੋਈ ਸੱਦਾ ਪੱਤਰ ਹੀ ਨਹੀਂ ਮਿਲਿਆ ਇਹ ਦਿਹਾੜੀ ਦੀ ਗੱਲ ਹੈ ਨਗਰ ਕਾਰਜਕਾਰੀ ਵਿਧਾਨ ਨਾਲ ਕਾਰਜਕਾਰੀ ਪ੍ਰਧਾਨ ਹੈ ਤੇ ਉਹ ਕਹਿੰਦੇ ਨੇ ਕਿ ਮੈਨੂੰ ਸੱਦਾ ਪੱਤਰ ਹੀ ਨਹੀਂ ਮਿਲਿਆ ਹੈ ਹੁਣ ਸੱਦਾ ਪੱਤਰ ਮਿਲਿਆ ਉਹ ਨਹੀਂ ਆਇਆ ਕਿਉਂ ਨਹੀਂ ਆਇਆ ਜੇ ਸੱਦਾ ਪੱਤਰ ਨਹੀਂ ਮਿਲਿਆ ਤੇ ਕਿਉਂ ਨਹੀਂ ਮਿਲਿਆ ਪਹਿਲੀ ਗੱਲ ਤਾਂ ਉਹਨਾਂ ਨੂੰ ਸੱਦਣਾ ਹੀ ਜਿਹੜਾ ਉਹ ਵਾਜਬ ਨਹੀਂ ਸੀ ਚਲੋ ਮੰਨ ਲਓ ਕਿ ਸੱਦ ਲਿਆ ਕਿ ਭਰਤੀ ਸ਼ੁਰੂ ਕਰਨੀ ਆ ਉਹਨਾਂ ਦਾ ਸਹਿਯੋਗ ਲੈਣਾ ਸੱਦ ਲਿਆ ਤੇ ਉਹਨਾਂ ਵੱਲੋਂ ਇਹ ਕਹਿਣਾ ਮੈਨੂੰ ਸੱਦਾ ਪੱਤਰ ਨਹੀਂ ਮਿਲਿਆ ਤੇ ਅਖੂ ਪਰੋਖੇ ਕਰਨਾ ਜਿਹੜਾ ਹੈ ਸੱਤ ਮੈਂਬਰੀ ਕਮੇਟੀ ਦੀ ਹੋਂਦ ਨੂੰ ਤੇ ਇਹ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਇਹ ਗੱਲਾਂ ਸਾਬਤ ਕਰਦੀਆਂ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਭਗੋੜਾ ਦਲ ਜਿਹੜਾ ਹੈ ਉਹ ਬਣ ਚੁੱਕਿਆ ਹੈ ਉਹ ਅਕਾਲੀ ਹੋਰ ਹੁੰਦੇ ਸੀ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉੱਤੇ ਇਉਂ ਮਰਨ ਵਾਸਤੇ ਜਾਂਦੇ ਹੁੰਦੇ ਸੀ ਜਿਵੇਂ بارشਾਂ ਦੇ ਵਿੱਚ ਪਤੰਗੇ ਜਿਹੜੇ ਨੇ ਉਹ ਦੀਵੇ ਵੱਲ ਭੱਜ ਕੇ ਜਾਂਦੇ ਆ ਤੇ ਇਹ ਬੰਦੇ ਜਿਹੜੇ ਆ ਇਹ ਅਕਾਲੀ ਨਹੀਂ ਹੈ ਇਹ ਭਗੋੜੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨਾਮੇ ਤੋਂ ਭਗੋੜੇ ਹੋ ਚੁੱਕੇ ਨੇ ਔਰ ਪਗੌੜਿਆ ਨੇ ਆਪਣੀ ਭਰਤੀ ਜਿਹੜੀ ਹੈ ਉਹ ਸ਼ੁਰੂ ਕੀਤੀ ਹੋਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਬਣੀ ਹੋਈ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹਨੂੰ ਇਹਨਾਂ ਪਗੌੜਿਆ ਨੇ ਦਰਕਨਾਰ ਕਰ ਦਿੱਤਾ ਹੈ ਅੱਜ ਉਹਦਾ ਭੋਗ ਜਿਹੜਾ ਇੱਕ ਕਿਸਮ ਦਾ ਪਾ ਦਿੱਤਾ ਜੀ ਸਿੰਘ ਸਾਹਿਬ ਤੁਹਾਡੇ ਸਭ ਸਿੰਘ ਸਾਹਿਬ ਕੀ ਹੈ ਹੁਣ ਕੋਈ ਸਿਆਸਤ ਹੋਰ ਇਹ ਸੱਤ ਮੈਂਬਰੀ ਕਮੇਟੀ ਨੇ ਜਿਹੜਾ ਹੈ ਹੁਣ ਆਪਣੇ ਲੈਵਲ ਤੇ ਉੱਤੇ ਫੈਸਲਾ ਲੈਣਾ ਸੱਤ ਮੈਂਬਰੀ ਕਮੇਟੀ ਦੇ ਵਿੱਚ ਜਿਹੜੇ ਮੈਂਬਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਤੁਸੀਂ ਭਾਵੇਂ ਇੱਕੋਂ ਭਾਵੇਂ ਦੋ ਭਾਵੇਂ ਤਿੰਨੋਂ ਭਾਵੇਂ ਚਾਰੋਂ ਭਾਵੇਂ ਪੰਜੋਂ ਤੇ ਭਾਵੇਂ ਸੱ ਜੇ ਤੁਸੀਂ ਵਾਕਈ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੁਸੀਂ ਅਰਦਾਸ ਕਰਕੇ ਭਰਤੀ ਦਾ ਕੰਮ ਆਰੰਭ ਕਰ ਦਿਓ ਆਰਗੈਨਿਕ ਭਰਤੀ ਸ਼ੁਰੂ ਕਰ ਦਿਓ ਬੋਕਸ ਭਰਤੀ ਦੇ ਮੁਕਾਬਲੇ ਤੇ ਵਾਹਿਗੁਰੂ ਭਲਾ ਕਰੇਗਾ ਮੈਂ ਧਰਮ ਦਾ ਵਿਦਿਆਰਥੀ ਆ ਸਿਆਸਤ ਵੱਲੇ ਜਿਹੜਾ ਜਾਣਦਾ ਮੇਰਾ ਕੋਈ ਵਿਚਾਰ ਨਹੀਂ ਹੈ ਮੈਂ ਸਿਆਸਤ ਦੀ ਜ਼ਮੀਨ ਦੇ ਉੱਤੇ ਪੈਰ ਰੱਖਣਾ ਨਹੀਂ ਚਾਹੁੰਦਾ ਪਰ ਜੇ ਪਗੋੜੇਦਾਲ ਵਾਲੇ ਜਿਹੜੇ ਹੈ ਇਹ ਸਿਆਸਤ ਦੀ ਜ਼ਮੀਨ ਨੂੰ ਖਸਕਾ ਕੇ ਮੇਰੇ ਪੈਰਾਂ ਥੱਲੇ ਕਰਨਗੇ ਫਿਰ ਮੈਂ ਸਲੂਟ ਕਰਾਂਗਾ ਜੀ ਸਰ ਤੁਹਾਡੇ ਉਰੋਪ ਲਾਏ ਜਾਂਦੇ ਭਾਜਪਾ ਨਾਲ ਸੰਬੰਧ ਨਹੀਂ ਸਿੰਘ ਸਾਹਿਬ ਦੇ ਹਨ ਉਹ ਸਿੱਸਾ ਲੋਕ ਕੱਲ ਤੁਸੀਂ ਦੇਖਿਆ ਹੀ ਹੈ ਵਿਆਹ ਦੇ ਵਿੱਚ ਕਿੰਨੇ ਭਾਜਪਾ ਦੇ ਲੀਡਰ ਸ਼ਾਮਲ ਹੋਏ ਆ ਤੇ ਇਹ ਸੁਖਵੀਰ ਸਿੰਘ ਬਾਦਲ ਵਰ ਸਭ ਤੋਂ ਵੱਡੇ ਭਾਜਪਾ ਵਾਲੇ ਬਣ ਗਏ ਕਿਉਂਕਿ ਮੈਂ ਤਾਂ ਇੱਕ ਦਿਨ ਨੂੰ ਮਿਲਿਆ ਹੂੰਗਾ ਉਹ ਤਾਂ ਕੱਲ 20 ਨੂੰ ਮਿਲਣੇ ਸਿਆਸੀ ਜ਼ਮੀਨ ਜੇ ਤੁਹਾਡੇ ਸਾਲ ਪੈਰਾਂ નીચે ਆਉਂਦੀ ਹੈ ਤਾਂ ਉਹ ਕੋਈ ਨਵੀਂ ਪਾਰਟੀ ਹੋਏਗੀ ਜਾਂ ਮੌਜੂਦਾ ਜੋ ਪਾਰਟੀਆਂ ਨੇ ਹੋਈਆਂ ਇਹ ਜੋ ਅਕਾਲਪੁਰਖ ਸਮਝ ਦੇਗਾ ਜੋ ਗੁਰੂ ਸਮਰੱਥਾ ਦੇਗਾ ਔਰ ਜੋ ਪੰਥ ਸਾਥ ਦੇਗਾ ਉਸ ਅਸਾਬ ਦੇ ਨਾਲ ਉਹਨੇ ਕਿਹਾ ਜਾਏਗਾ ਬਟਨਾ ਸਾਹਿਬ ਦੇ ਜਥੇਦਾਰ ਸਾਹਮਣੇ ਵੀ ਲੈਟਰ ਖੱਡੇ ਜੀ ਤੋਂ ਤਲੋ ਵਾਸਤੇ ਉਹ ਖੁਦ ਵਿਚਾਰਾ ਛੇਕਿਆ ਹੋਇਆ ਜੀ ਉਹ ਜਥੇਦਾਰ ਨੇ ਤਖਤ ਦੇ ਰਹਿ ਚੁੱਕੇ ਨੇ ਔਰ ਕਿਸੇ ਤਖਤ ਦੇ ਜਥੇਦਾਰ ਬਾਰੇ ਮੈਂ ਕੋਈ ਪਧਰੀ ਟਿੱਪਣ ਕਰਾਂ ਮੈਂ ਉਹਨੂੰ ਮੁਨਾਸਬ ਨਹੀਂ ਸਮਝਦਾ ਕਿਉਂਕਿ ਮੈਂ ਖੁਦ ਤਖਤ ਦਾ ਜਥੇਦਾਰ ਰਹਾ ਤੇ ਮੈਂ ਇੱਕ ਤਖਤ ਦੇ ਜਥੇਦਾਰ ਰਹਿ ਚੁੱਕੇ ਬਾਰੇ ਮਾੜੇ ਸ਼ਬਦ ਬੋਲਾ ਇਹ ਮੇਰਾ ਜ਼ਮੀਰ ਆ ਗਿਆ ਨਹੀਂ ਦਿੰਦਾ ਜਥੇਦਾਰ ਸਾਹਿਬ ਗੱਲ ਕਰੀਏ ਸਿੱਖਾਂ ਦੀ ਨੁਮਾਇੰਦਗੀ ਜਮਾਤ ਮੰਨੀ ਜਾਂਦੀ ਸੀ ਸ਼੍ਰੋਮਣੀ ਅਕਾਲੀ ਦਲ ਤੁਸੀਂ ਉਹਨਾਂ ਨੂੰ ਪੁਕਾਰ ਪਗੋੜਾ ਕਰਾਰ ਦੇ ਦਿੱਤਾ ਹੁਣ ਸਿੱਖ ਆਪ ਦੀ ਰਾਜਨੀਤਿਕ ਜਿਹੜਾ ਆਪਾਂ ਗੱਲ ਕਰੀਏ ਨੁਮਾਇੰਦਗੀ ਕਿਹਨੂੰ ਦੇਣ ਸਿੱਖਾਂ ਦੀ ਇਸ ਵਕਤ ਰਾਸੀ ਹੋਣ ਦੀ ਜਿਹੜੀ ਹੈ ਨਾ ਉਸ ਨੂੰ ਬਚਾਉਣਾ ਉਸ ਨੂੰ ਕਾਇਮ ਕਰਨਾ ਸਮੇਂ ਦੀ ਵੱਡੀ ਲੋੜ ਹੈ ਔਰ ਸੱਚ ਜਾਣਿਓ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਖੇਤਰੀ ਪਾਰਟੀ ਹੈ ਜਿਹੜੀ ਜਿਉਂਦੀ ਰਹਿਣੀ ਚਾਹੀਦੀ ਹੈ ਪਰ ਜੋ ਟਕਰਾਅ ਦੇ ਹਾਲਾਤ ਬਣੇ ਹੋਏ ਨੇ ਦੇਖੋ ਸ਼੍ਰੋਮਣੀ ਅਕਾਲੀ ਦਲ ਸਿੱਖ ਪੋਲਿਟਿਕਸ ਕਰਦਾ ਸੀ ਔਰ ਜਿਹੜੀ ਸਿੱਖ ਪੋਲਿਟਿਕਸ ਸੀ ਨਾ ਉਹ ਐਥਿਕਸ ਦੇ ਨਾਲ ਭਰਪੂਰ ਹੁੰਦੀ ਸੀ ਦੂਸਰੇ ਸੂਬਿਆਂ ਦੀਆਂ ਪਾਰਟੀਆਂ ਜਿਹੜੀਆਂ ਖੇਤਰੀ ਪਾਰਟੀਆਂ ਹੁੰਦੀਆਂ ਸੀ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਉਦਾਹਰਨਾਂ ਐਗਜ਼ੈਂਪਲਾਂ ਦਿਆਂ ਕਰਦੀਆਂ ਸੀ ਪਰ ਪਿਛਲੇ ਵੀ 25 ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਐਥਿਕਸ ਜਿਹੜਾ ਹੈ ਉਹ ਲੂਜ਼ ਹੋ ਗਿਆ। ਔਰ ਲੂਜ਼ ਕਿਉਂ ਹੋਇਆ? ਜਦੋਂ ਪੰਥ ਲਈ ਲੜਨ ਵਾਲੇ, ਮਰਨ ਵਾਲੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜਨ ਵਾਲੇ, ਨਿਤਨੇਮ ਕਰਨ ਵਾਲੇ ਸ਼੍ਰੋਮਣੀ ਅਕਾਲੀ ਦਲ ਚੋਂ ਦਰਕਨਾਰ ਹੋ ਗਏ। ਉਹਦੀ ਜਗ੍ਹਾ ਦੇ ਉੱਤੇ ਅ ਨਸ਼ੇ ਵੇਚਣ ਵਾਲੇ ਤੇ ਜਾਂ ਰੇਤਾ ਵੇਚਣ ਵਾਲੇ, ਬੱਜਰੀ ਵੇਚਣ ਵਾਲੇ ਜਾਂ ਹੋਰ ਛੋਟੇ-ਮੋਟੇ ਧੰਦੇ ਕਰਨ ਵਾਲੇ ਔਰ ਧੰਦਿਆਂ ਦੇ ਮਨਾਫਾ ਲੈਣ ਦੀ ਮਕਸਦ ਨਾਲ ਜਦੋਂ ਪਾਰਟੀ 'ਚ ਦਾਖਲ ਹੋ ਗਏ ਉਦੋਂ ਪਾਰਟੀ ਦੇ ਵਿੱਚੋਂ ਐਥਿਕਸ ਜਿਹੜੇ ਆ ਉਹ ਖਤਮ ਹੋ ਗਏ ਤੇ ਜਦੋਂ ਐਥਿਕਸ ਖਤਮ ਹੋ ਗਏ ਉਦੋਂ ਸ਼ਰਮਣੀਆਂ ਕਾਲੀ ਦਲ ਰਿਹਾ ਹੈ ਸਿੱਖ ਸਿੱਖ ਦਾ ਵਿਰੋਧੀ ਨਜ਼ਰ ਆ ਰਿਹਾ ਹੈ ਤੇ ਤੁਹਾਨੂੰ ਲੱਗਦਾ ਭਵਿਕ ਵਿੱਚ ਇਹ ਚੀਜ਼ਾਂ ਕਿਤੇ ਕਿੱਧਰ ਸਿੱਖ ਸਿੱਖ ਦਾ ਕਦੇ ਵਿਰੋਧੀ ਨਹੀਂ ਹੁੰਦਾ ਜੀ ਇਹ ਵਿਰੋਧ ਹੁੰਦਾ ਗੁਰਮਖ ਤੇ ਮਨਮੁਖ ਦਾ ਜੀ ਇਹ ਗੁਰਮਖ ਤੇ ਮਨਮੁਖ ਦਾ ਵਿਰੋਧ ਹੈ ਉਹ ਗੁਰਮਖਾਂ ਦੀ ਜਿੱਤ ਹੁੰਦੀ ਹੈ ਮਨਮੁਖਾਂ ਦੀ ਹਾਰ ਹੁੰਦੀ ਹੈ ਬਾਣੀ 'ਚ ਅਨੇਕਾਂ ਸੈਂਕੜੇ ਪਰਮਾਨੰਦ ਅੱਛਾ ਜੱਜਾ ਸਾਹਿਬ ਵੀ ਇਤਰੀ ਕਾ ਪਾਰਟੀ ਹੈ ਜਿਹੜੀ ਜਿਉਂਦੀ ਰਹਿਣੀ ਚਾਹੀਦੀ ਹੈ ਪਰ ਜੋ ਟਕਰਾਅ ਦੇ ਹਾਲਾਤ ਬਣੇ ਹੋਏ ਨੇ ਦੇਖੋ ਸ਼੍ਰੋਮਣੀ ਅਕਾਲੀ ਦਲ ਸਿੱਖ ਪੋਲਿਟਿਕਸ ਕਰਦਾ ਸੀ ਔਰ ਜਿਹੜੀ ਸਿੱਖ ਪੋਲਿਟਿਕਸ ਸੀ ਨਾ ਉਹ ਐਥਿਕਸ ਦੇ ਨਾਲ ਭਰਪੂਰ ਹੁੰਦੀ ਸੀ ਦੂਸਰੇ ਸੂਬਿਆਂ ਦੀਆਂ ਪਾਰਟੀਆਂ ਜਿਹੜੀਆਂ ਖੇਤਰੀ ਪਾਰਟੀਆਂ ਹੁੰਦੀਆਂ ਸੀ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਉਦਾਹਰਣਾਂ ਐਗਜ਼ੈਂਪਲਾਂ ਦਿਆਂ ਕਰਦੀਆਂ ਸੀ ਪਰ ਪਿਛਲੇ ਵੀ 25 ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਐਥਿਕਸ ਜਿਹੜਾ ਹੈ ਉਹ ਲੂਜ਼ ਹੋ ਗਿਆ ਔਰ ਲੂਜ਼ ਕਿਉਂ ਹੋਇਆ ਜਦੋਂ ਪੰਥ ਲਈ ਲੜਨ ਵਾਲੇ ਮਰਨ ਵਾਲੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜਨ ਵਾਲੇ ਨਿਤਨੇਮ ਕਰਨ ਵਾਲੇ ਸ਼੍ਰੋਮਣੀ ਅਕਾਲੀ ਦਲ ਚੋਂ ਦਰਕਨਾਰ ਹੋ ਗਏ ਉਹਦੀ ਜਗ੍ਹਾ ਦੇ ਉੱਤੇ ਨਸ਼ੇ ਵੇਚਨ ਵਾਲੇ ਤੇ ਜਾਂ ਰੇਤਾ ਵੇਚਣ ਵਾਲੇ ਬਜਰੀ ਵੇਚਣ ਵਾਲੇ ਜਾਂ ਹੋਰ ਛੋਟੇ ਮੋਟੇ ਧੰਦੇ ਕਰਨ ਵਾਲੇ ਔਰ ਧੰਦਿਆਂ ਦੇ ਮਨਾਫਾ ਲੈਣ ਦੀ ਮਕਸਦ ਨਾਲ ਜਦੋਂ ਪਾਰਟੀ 'ਚ ਦਾਖਲ ਹੋ ਗਏ ਉਦੋਂ ਪਾਰਟੀ ਦੇ ਵਿੱਚੋਂ ਐਥਿਕਸ ਜਿਹੜੇ ਆ ਉਹ ਖਤਮ ਹੋ ਗਏ ਤੇ ਜਦੋਂ ਐਥਿਕਸ ਖਤਮ ਹੋ ਗਏ ਉਦੋਂ ਸ਼ਰਮਣੀ ਅਕਾਲੀ ਦਲ ਰਿਹਾ ਹੈ ਸਿੱਖ ਸਿੱਖ ਦਾ ਵਿਰੋਧੀ ਨਜ਼ਰ ਆ ਰਿਹਾ ਹੈ ਤੇ ਤੁਹਾਨੂੰ ਲੱਗਦਾ ਭਵਿਕ ਵਿੱਚ ਇਹ ਚੀਜ਼ਾਂ ਕਿਤੇ ਕਿਤੇ ਸਿੱਖ ਸਿੱਖ ਦਾ ਕਦੇ ਵਿਰੋਧੀ ਨਹੀਂ ਹੁੰਦਾ ਜੀ ਇਹ ਵਿਰੋਧ ਹੁੰਦਾ ਗੁਰਮਖ ਤੇ ਮਨਮੁਖ ਦਾ ਸੀ ਬਿਲਕੁਲ ਇਹ ਗੁਰਮਖ ਤੇ ਮਨਮੁਖ ਦਾ ਵਿਰੋਧ ਹੈ ਔਰ ਗੁਰਮਖਾਂ ਦੀ ਜੱਤ ਹੁੰਦੀ ਹੈ ਮਨਮੁਖਾਂ ਦੀ ਹਾਰ ਹੁੰਦੀ ਹੈ ਬਾਣੀ 'ਚ ਅਨੇਕਾਂ ਸੈਕੜੇ ਪਰਮਾਨੰਦ ਅੱਛਾ ਜਸਪਾਲ ਸਾਹਿਬ ਜੀ